thank yeah. you yeah. ਹਾਂਜੀ ਕੀ ਨਾਮ ਤੁਹਾਡਾ ਨਾਮ ਹੈ ਕਿਹੜੀ ਪੰਚਾਇਤ ਬੰਦੀ ਹੈ ਕੀ ਕਹਿਣਾ ਚਾਹੋਗੇ ਵੀ ਪਿੰਡ ਵਾਸੀਆਂ ਨੇ ਜਿਹੜਾ ਸਰਪੰਚੀ ਨਾ ਤੁਹਾਨੂੰ ਸਰਪੰਚ ਬਣਿਆ ਮੇਰਾ ਜੀ ਨਾਮ ਨਿਰਮਲ ਸਿੰਘ ਪਿੰਡ ਇਨਾਗੜਾ ਢਾਣੀ ਸਾਡੀ ਗੁਰੂ ਕਸਤ ਪੰਚਾਇਤ ਆ ਜੀ ਸਾਡੀ ਸਾਰੀ ਸੰਗਤ ਨੇ ਬਹੁਤ ਸਾਡਾ ਸਨਯੋਗ ਦਿੱਤਾ ਹੈ ਵੋਟਰਾਂ ਨੇ ਸਾਡੇ ਭਰਾਵਾਂ ਨੇ ਚਾਚਿਆਂ ਤਾਇਿਆਂ ਨੇ ਛੋਟੇ ਭਰਾਵਾਂ ਨੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਅਧੂਰੇ ਕੰਮ ਆ ਸਾਡੀ ਸਮੁੱਚੀ ਪੰਚਾਇਤ ਜਿਹੜੀ ਰਲ ਮਿਲ ਕੇ ਸਾਰੇ ਕੰਮ ਜਿਹੜੇ ਵੀ ਕਦੂਰੇ ਕੰਮ ਆ ਪਹਿਲ ਦੀ ਧਾਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਵਿਸ਼ਵਾਸ ਦਿਵਾਉਣੇ ਆ ਵੀ ਜਿਹੜਾ ਹੈਗਾ ਤੁਹਾਡੇ ਬੰਦੀ ਤੋਂ ਉੱਠ ਕੇ ਜਿਹੜਾ ਹੈਗਾ ਆਪ ਵੀ ਭਾਈਚਾਰੇ ਨੂੰ ਕੈਮ ਰੱਖਣ ਲਈ ਜਿਹੜਾ ਕੰਮ ਕਰਦੇ ਤਾਂ ਤੁਹਾਡੇ ਬੰਦੀ ਦਾ ਸਾਡੇ ਹੈ ਹੀ ਨਹੀਂ ਜੀ ਪਹਿਲ ਦੀ ਮੇਨ ਗੱਲ ਤਾਂ ਸਾਰਾ ਸਾਡਾ ਆਪਦਾ ਪਰਿਵਾਰ ਹੈ ਸ਼ਰੀਕਾ ਹੈ ਸਾਡਾ ਕੋਈ ਇਹਦੇ ਵਿੱਚ ਤੁਹਾਡੇ ਬੰਦੀ ਦੀ ਗੱਲ ਨਹੀਂ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਵਧੀਆ ਵਿਕਾਸ ਕਰਾਵਾਂਗੇ ਕਿਸ ਤਰ੍ਹਾਂ ਦਾ ਮੇਨ ਮੁੱਦਾ ਲੈ ਕੇ ਚੱਲੇ ਹੋਗੇ ਵੀ ਕਿਹੜੇ-ਕਿਹੜੇ ਕੰਮ ਆ ਜਿਹੜੇ ਪਿੰਡ ਦੇ ਰਹਿ ਅਧੂਰੇ ਰਹਿ ਗਏ ਹੋਣੇ ਜਿਹੜੇ ਕੰਮ ਕੋਈ ਵੀ ਜਿਵੇਂ ਸਾਡੇ ਇੰਟਰ ਜਾਂ ਸਾਡੇ ਕੋਈ ਮhalla ਕਲੀਨਿਕ ਜਿਵੇਂ ਸਰਕਾਰ ਨੇ ਕਿਹਾ ਹੈ ਕਿ ਜੇ ਦੀ ਸਹਿਮਤੀ ਹੁੰਦੀ ਹੈ ਜਾਂ ਸਟੇਡੀਅਮ ਦਾਂਗੇ ਜਾਂ ਮਤਲਬ ਮhalla ਕਲੀਨਿਕ ਜੇ ਸਾਨੂੰ ਦੇਣਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਤੇ ਜਿਹੜੇ ਵੀ ਅਧੂਰੇ ਕੰਮ ਕਿਸੇ ਵੀ ਰਕਮ ਦੇ ਕੋਈ ਵੀ ਕੰਮ ਹੈ ਚਲੋ ਸਾਡੀ ਪੰਚਾਇਤ ਬਣੀ ਹੈ ਤੇ ਸਾਰੇ ਨਾਲ ਮਿਲ ਕੇ ਜਿਹੜੇ ਵੀ ਕੰਮ ਅਧੂਰੇ ਹੈ ਅਸੀਂ ਕਰਾਂਗੇ ਹਾਂਜੀ ਭਾਈ ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਮੰਨ ਲਓ ਜ਼ਿਲ੍ਹੇ ਚੋਂ ਸਭ ਤੋਂ ਬਣਾ ਜਿਹੜੀ ਹੈ ਸਰਪੰਚੀ ਨਾਲ ਪੰਚਾਇਤ ਨਾ ਆਈ ਹੈ ਮੈਂ ਇਹ ਗੱਲ ਕਹਿਣਾ ਜੀ ਮੈਂ ਸਾਬਕਾ ਸਰਪੰਚ ਸਾਹਬ ਸਿੰਘ ਪਿੰਡ ਇਨਾ ਕਿੜਾ ਮੈਂ ਸਾਰੀ ਪਬਲਿਕ ਨੂੰ ਸਾਰੀ ਜਨਤਾ ਨੂੰ ਇਹ ਬੇਨਤੀ ਕਰਦਾ ਹੈ ਕਿ ਕੋਈ ਕਿਸੇ ਪਿੰਡ ਦੇ ਵਿੱਚ ਵੀ ਪਾਰਟੀ ਬਾਜ਼ੀ ਨਾ ਬਣਾਓ ਪਾਰਟੀ ਬਾਜ਼ੀ ਤੋਂ ਉੱਪਰ ਉੱਟ ਕੇ ਸਾਰੇ ਸਰਬਸੰਮਤੀ ਕਰੋ ਇਹਦੇ ਵਿੱਚ ਆਪਣੀ ਭਲਾਈ ਹੈ ਤੇ ਨਸ਼ਿਆਂ ਨੂੰ ਜਿਹੜਾ ਕੋੜ ਹੈ ਉਹ ਵੀ ਆਪਾਂ ਇਕੱਠੇ ਹੋ ਕੇ ਇਹਨੂੰ ਨਸ਼ੇ ਨੂੰ ਮੁਕਾਈਏ ਇਹ ਸਾਡੀ ਸਰਕਾਰ ਹੈ ਕਿ ਬੇਨਤੀ ਹੈ ਵੀ ਜਿਹੜਾ ਤੁਸੀਂ 5 ਲੱਖ ਰੁਪਈਆ ਪੰਚਾਇਤਾਂ ਨੂੰ ਕਿਹਾ ਹੈ ਉਹ ਸਾਨੂੰ ਬਾਕੀ ਜਿਹੜਾ ਟਾਈਮ ਸਰ ਦੇਣਾ ਦੂਜਾ ਢਾਣੀਆਂ ਨੂੰ ਇੰਟਰਲੌਕ ਟੈਲਾਂ ਦੀਆਂ ਖੜਵੰਜੇ ਆ ਹੋਰ ਸਾਡਾ ਪੰਚਾਇਤ ਘਰ ਵੀ ਨਹੀਂ ਬਣਿਆ ਸਾਡੇ ਕੋਲ ਜਗ੍ਹਾ ਮੌਜੂਦ ਏ ਸਾਨੂੰ ਦੂਜਾ ਕੋਈ ਹਸਪਤਾਲ ਦੀ ਵੀ ਸਾਨੂੰ ਸਹੂਲਤ ਦਿੱਤੀ ਜਾਵੇ ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਅਸੀਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਚਾਰ ਸਰਪੰਚ ਖੜੇ ਆ ਸਾਬਕਾ ਤੇ ਜਿਹੜਾ ਅੱਜ ਅਸੀਂ ਮੌਜੂਦਾ ਚੁਣਿਆ ਹੈ ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਸਾਰੀ ਜਿਹੜੀ ਜਨਤਾ ਹੈ ਉਹਨੂੰ ਇਹ ਬੇਨਤੀ ਕਰਦੇ ਆ ਵੀ ਸਰਬਸੰਤੀ ਨਾਲ ਦੀ ਰੀਤ ਨਹੀਂ ਗਈ ਤੇ ਪਿੰਡਾਂ ਦੇ ਵਿੱਚ ਥਪਾਕ ਨਾ ਰਹੀਏ ਤੇ ਨਸ਼ੇ ਪੱਤੇ ਦੇ ਕੋਹੜ ਨੂੰ ਮਕਾਈਏ। ਬਾਬਾ ਜੀ ਕੀ ਨਾ ਆਪਣਾ ਤੇ ਜੜੀ ਸਰਬਸੰਤੀ ਦਾ ਪੰਚਾਇਤ ਬਣਾਈ ਹੈ ਕੀ ਕਹਣਾ ਚਾਹੁੰਦੇ? ਜਿਹੜੀ ਸਾਡੀ ਹੁਣ ਪੰਚਾਇਤ ਬਣੀ ਹੈ ਢਾਣੀ ਗੁਰੂ ਕੇ ਅਸਲ ਪਿੰਡ ਇਨਾ ਖੜਾ ਬਣੀ ਆ। ਇਹਦੋਂ ਪਹਿਲਾਂ ਮੈਂ ਸਰਪੰਚਾਂ ਤੇ ਹੁਣ ਮੇਰਾ ਭਰਾ ਛੋਟਾ ਸਰਪੰਚ ਬਣ ਗਿਆ। ਸਰਦਾਰ ਨਿਰਮਲ ਸਿੰਘ ਸਨਪ ਸਰਦਾਰ ਮਿੰਦਰ ਸਿੰਘ ਜੀ ਜਿਹੜੇ ਮੇਥੋਂ ਕੋਈ ਤਰੁੱਟੀਆਂ ਕੋਈ ਕੰਮ ਰਹਿ ਗਿਆ ਉਹ ਜਿਹੜੇ ਧੂਰੇ ਕੰਮ ਆ ਉਹ ਹੁਣ ਵੀਰ ਜੀ ਹੁਣੀ ਪੂਰੇ ਕਰਨਗੇ ਕਿ ਕਿਹੜੇ ਕਿਹੜੇ ਮੁੱਦਿਆਂ ਲੈ ਕੇ ਚੱਲੇ ਹੈਗੇ ਅਭ ਜਨਰਲ ਪਹਿਲਾਂ ਵੀ ਤੁਸੀਂ ਮੁੱਦੇ ਉਠਾਈ ਸੀਗੇ ਪੰਚਾਇਤ ਅਸੀਂ ਮੁੱਦੇ ਇੱਕ ਤਾਂ ਪਹਿਲ ਤੇ ਮੁੱਦਾ ਸਾਡਾ ਭਾਈਚਾਰਾ ਦੂਜਾ ਮੁੱਦਾ ਸਾਡਾ ਨਸ਼ਿਆਂ ਦਾ ਵੀ ਨਸ਼ਿਆਂ ਤੋਂ ਰਹਿਤ ਹੋਵੇ ਕਿੰਨੇ ਵੱਲੋਂ ਮੈਂਬਰ ਜਿਹੜੇ ਸਰਬਸੰਮਤੀ ਨਾਲ ਸਾਡੇ ਸਰਬਸੰਮਤੀ ਨਾਲ 5 ਮੈਂਬਰ ਤੇ ਸਾਡੇ ਸਰਪੰਚ ਸਾਹਿਬ ਚੁਣੇ ਗਏ ਨੇ ਜਿਵੇਂ ਅੱਜ ਪੰਜਾਬ ਜੇ ਚੋਣ ਜਿਵੇਂ ਮਤਲਬ ਲਾਗੂ ਹੋਣੇ ਕੱਲ ਤੋਂ ਜਿਵੇਂ ਕਾਗਜ਼ ਪਰੇ ਜਾ ਪਹਿਲੇ ਜਿਹੜੇ ਤੋਂ ਸਭ ਤੋਂ ਪਹਿਲਾਂ ਜਿਲੇ ਤੁਸੀਂ ਬੁਲਾਈਓ ਇਹ ਅੱਗੇ ਵੱਲੋਂ ਲੋਕਾਂ ਨੂੰ ਕਹਿਆ ਜਾ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹੋ ਸ਼ੇਧ ਦਿੰਨੇ ਆ ਵੀ ਹਰ ਥਾਂ ਤੇ ਸਰਬਸੰਮਤੀ ਨਾਲ ਚੱਲੋ ਨਸ਼ਿਆਂ ਤੋਂ ਰਹਿਤ ਕਰੋ ਪੰਜਾਬ ਨੂੰ ਤੇ ਰਲ ਮਿਲ ਕੇ ਚੱਲੋ ਭਾਈਚਾਰਾ ਇੱਕੋ ਰੱਖੋ ਸਾਂਝ ਨਭਾਓ